ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਭਰਾ Dabwali farmer ਵਾਲਾ। ਆਪਾਂ ਖੜ੍ਹੇ ਹਾਂ ਜੀ ਆਪਣੇ ਪਿੰਡ ਗੰਗਾ ਦੇ ਵਿੱਚ ਮਾਧੋ ਐਗਰੀ ਵਰਕਸ ਤੇ। ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਬਹੁਤ ਹੀ ਵਧੀਆ ਸੰਦ ਬਣਾਉਂਦੇ ਆ ਖੇਤੀ ਦੇ। ਕਰਦੇ ਹਾਂ ਗੱਲਬਾਤ, ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਆਪਾਂ ਨੂੰ ਕਿੰਨਾ ਚਿਰ ਹੋ ਗਿਆ ਆਪਾਂ ਖੇਤੀ ਦੇ ਸੰਦ ਬਣਾਉਂਦਿਆਂ ਨੂੰ?
ਬਾਈ ਜੀ, ਆਪਾਂ 2008 ਤੋਂ ਲੈ ਕੇ ਮੰਨ ਲਓ ਸ਼ੁਰੂ ਕੀਤਾ ਸੀ ਕੰਮ।
ਅੱਛਾ ਜੀ।
ਮੰਨ ਲਓ ਕੰਮ ਸਰਦੂਲਗੜ੍ਹ ਸਿੱਖਣ ਲੱਗਿਆ ਸੀ।
ਅੱਛਾ ਜੀ, ਅੱਛਾ ਜੀ।
2013 ਤੱਕ ਉੱਥੇ ਕੰਮ ਕੀਤਾ, ਉਦੋਂ ਬਾਅਦ ਸੰਗਰੀ ਕੰਮ ਕੀਤਾ ਆਪਾਂ।
ਅੱਛਾ ਜੀ।
23 ਤੱਕ 10 ਸਾਲ ਸੰਗਰੀ ਕੰਮ ਕੀਤਾ।
ਠੀਕ। ਹਾਂਜੀ ਹਾਂਜੀ।
5 ਸਾਲ ਤਕਰੀਬਨ ਆਪਾਂ ਸਰਦੂਲਗੜ੍ਹ ਪੰਜਾਬ ਦੇ ਵਿੱਚ ਕੰਮ ਕੀਤਾ ਮੈਂ।
ਠੀਕ ਹੈ। ਠੀਕ ਹੈ ਜੀ।
ਸਟਾਰਟਿੰਗ ਮੇਰੀ ਸਰਦੂਲਗੜ੍ਹ ਤੋਂ ਹੋਈ।
ਅੱਛਾ ਜੀ। ਤੇ ਫਿਰ ਆਪਣੇ ਕੋਲੇ ਹੁਣ ਕੋਈ ਸੰਦ ਬਣਵਾਉਣ ਆਉਂਦਾ ਕਿ ਖੇਤੀ ਦੇ ਸਾਰੇ ਸੰਦ ਹੀ ਆਪਣੇ ਕੋਲੇ?
ਨਹੀਂ, ਟੋਟਲੀ ਆਲ ਹੀ ਇੰਪਲੀਮੈਂਟ ਬਣਾਉਂਦੇ ਆਪਾਂ।
ਅੱਛਾ ਜੀ।
ਟੋਟਲੀ ਕਰਾਹਾ, ਜਿੰਦਰਾ, ਸੁਹਾਗਾ।
ਅੱਛਾ।
ਮੰਨ ਲਓ ਜਿਵੇਂ
ਕੋਈ ਵੱਡੇ ਟਰਾਲੇ ਬਣਾਉਣਾ ਚਾਹੁੰਦਾ?
ਆਹ ਗੱਠਾਂ ਵਾਲੇ ਟਰਾਲੇ ਹੋ ਗਏ।
ਅੱਛਾ ਜੀ।
14 ਫੁੱਟਾ ਟਰਾਲਾ ਹੋ ਗਿਆ, 11 ਫੁੱਟੀ ਟਰਾਲੀ ਹੋ ਗਈ।
ਅੱਛਾ। ਠੀਕ ਹੈ।
ਤੇ ਕਲਟੀਵੇਟਰ, ਜਿੰਦਰਾ, ਸਭ ਕੁਝ ਆਲ ਇੰਪਲੀਮੈਂਟ ਬਣਾਉਂਦੇ।
ਅੱਛਾ, ਤੇ ਜਿਵੇਂ ਕਿ ਹੁਣ ਕਲਟੀਵੇਟਰ ਬਣੀ ਜਾਂਦੇ ਆ ਬਾਹਰ, ਆਪਾਂ ਵੀਡੀਓ ਦੇ ਵਿੱਚ ਲਾ ਦਾਂਗੇ, ਤੇ ਉਹ ਕਿੰਨੇ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੇ ਆ 11 ਕਲਟੀਵੇਟਰ?
ਹਾਂਜੀ ਹਾਂਜੀ। ਮੰਨ ਲਓ ਬਈ ਸਾਈ ਦਿੰਦਾ ਤਾਂ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਬਣਾ ਦਿੰਦੇ ਹਾਂ।
ਅੱਛਾ, ਇੱਕ ਹਫ਼ਤੇ ਦੇ ਵਿੱਚ ਤਿਆਰ ਕਰਕੇ ਅਗਲੇ ਨੂੰ ਦੇ ਦਿੰਦੇ, ਰੰਗ ਰੋਂਗ ਕਰਕੇ ਜਮਾ ਓਕੇ ਕਰਕੇ।
ਹਫ਼ਤੇ ਦੇ ਵਿੱਚ ਤਿਆਰ ਕਰ ਓਕੇ ਕਰਕੇ ਬਈ।
ਤੇ ਟਰਾਲੇ ਦੀ ਆਪਾਂ ਗੱਲ ਕਰ ਲਈਏ, ਟਰਾਲਾ ਕਿੰਨੇ ਦਿਨਾਂ ਦੇ ਵਿੱਚ, ਟਰਾਲੀ ਜਾਂ ਟਰਾਲਾ ਕਿੰਨੇ?
ਟਰਾਲੇ ਦਾ ਟਾਈਮ ਅਸੀਂ ਲੈਂਦੇ ਹਾਂ 20 ਦਿਨਾਂ ਦਾ ਘੱਟੋ ਘੱਟ।
20 ਦਿਨਾਂ ਘੱਟੋ ਘੱਟ।
20 ਦਿਨਾਂ ਦਾ, ਬਾਕੀ ਅੱਗੇ ਸਾਈ ਦੇ ਹਿਸਾਬ ਨਾਲ ਹੁੰਦਾ।
ਅੱਛਾ, ਉਹ 20 ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾ।
ਤਿਆਰ ਹੋ ਜਾਂਦੀ ਆ।
ਅੱਛਾ।
ਅਸੀਂ ਹੁਣ ਪਿੰਡ ਦੇ ਵਿੱਚ ਬੈਠਣ ਕਰਕੇ ਨਾ ਸਾਨੂੰ ਬਸ ਥੋੜ੍ਹਾ ਜਿਹਾ ਐਂ ਲੱਗਦਾ ਹੁਣ ਕਿ ਗ੍ਰਾਹਕ ਆ ਜਾਂਦਾ ਕੋਈ ਰਿਪੇਅਰ ਕਰਾਉਣ, ਉਹਦਾ ਕਰਕੇ ਥੋੜ੍ਹਾ ਜਿਹਾ ਲੇਟ ਸਾਨੂੰ ਮੇਨ ਦਿੱਕਤ ਆਹੀ ਆਈ ਆ।
ਹਾਂਜੀ ਹਾਂਜੀ ਹਾਂਜੀ।
ਹੋਰ ਪਿੰਡ ਦਾ ਵਿੱਚ ਬਹੁਤ ਸਾਡਾ ਮਤਲਬ ਕੰਮ ਦਾ ਸਾਰਿਆਂ ਨੇ ਸਾਨੂੰ ਸਹਿਯੋਗ ਕੀਤਾ, ਪਿੰਡ ਨੇ ਸਾਰੇ ਪਿੰਡ ਨੇ ਆਪਾਂ ਨੂੰ ਸਹਿਯੋਗ ਕੀਤਾ ਪੂਰਾ।
ਅੱਛਾ। ਅੱਛਾ ਜੀ। ਤੇ ਇੱਥੇ ਆਪਣੀ ਗੰਗਾ ਪਿੰਡ ਦੇ ਵਿੱਚ ਦੁਕਾਨ ਕਰੀ ਨੂੰ ਕਿੰਨਾ ਚਿਰ ਹੋ ਗਿਆ?
ਇੱਥੇ ਆਪਾਂ 3 ਸਾਲ ਹੋ ਗਏ ਬਈ।
3 ਸਾਲ ਹੋ ਗਏ। ਤੇ ਕੰਮਕਾਰ ਵਧੀਆ ਚੱਲਦਾ?
ਹਾਂ, ਜਾਂ ਇੱਕ ਨੰਬਰ ਦਾ।
ਵਾਹਿਗੁਰੂ ਦੀ ਕਿਰਪਾ ਭਰਾ ਕਹਿੰਦਾ ਬਹੁਤ ਬਹੁਤ। ਤੇ ਜਿਵੇਂ ਆਪਾਂ ਇੱਕ ਬੂਮ ਤਿਆਰ ਕਰੀ ਜਾਂਦੇ ਆ ਸਪਰੇਅ ਕਰਨ ਵਾਲਾ, ਸਪਰੇਅ ਵਾਲਾ ਇਹ ਪਹਿਲਾਂ ਹੀ ਹੈ ਜਾਂ ਅੱਗੇ ਵੀ ਕੀਤਾ ਤਿਆਰ?
ਹਾਂ, ਇਹ ਸਪਰੇਅ ਵਾਲਾ। ਨਹੀਂ, ਇਹ ਆਪਣਾ ਇੱਥੇ ਪਹਿਲਾਂ ਹੀ ਹੈ, ਪਹਿਲਾਂ ਤਿਆਰ ਕੀਤਾ।
ਪਹਿਲਾਂ ਹੀ ਹੈ। ਅੱਛਾ।
ਬਹੁਤ ਹੀ ਘੈਂਟ ਚੀਜ਼ ਬਣਾ ਕੇ ਦੇਵਾਂਗੇ ਆਪਾਂ, ਲੋਕ ਬਹੁਤ ਪਸੰਦ ਕਰਨਗੇ ਸਾਡੇ ਹਿਸਾਬ ਦੇ ਨਾਲ ਤਾਂ।
ਅੱਛਾ ਜੀ। ਅੱਛਾ ਜੀ।
ਬਹੁਤ ਜੈਨੂਅਨ ਚੀਜ਼ ਬਣਾਈ ਹੈ।
ਠੀਕ ਹੈ ਜੀ।
ਬਾਕੀ ਚੱਲੂਗਾ, ਕਿਸਾਨ ਵੀਰ ਆਪੇ ਦੱਸਣਗੇ।
ਅੱਛਾ ਜੀ।
ਕੋਈ ਵੀ ਇੰਪਲੀਮੈਂਟ ਹੈ, ਕਿਸਾਨ ਹੀ ਦੱਸਦਾ ਹੈ ਕਿ ਕਿਵੇਂ ਚੱਲਦਾ ਹੈ।
ਹਾਂਜੀ ਹਾਂਜੀ। ਤੇ ਜਿਵੇਂ ਆਪਾਂ ਇੱਕ, ਹਾਂਜੀ ਬਾਈ ਜੀ, ਇੱਕ ਆਪਣੇ ਟੈਂਕਰ ਦੇਖਿਆ ਸੀ ਆਪਾਂ, ਉਹ ਵੀ ਤੁਸੀਂ ਤਿਆਰ ਕਰਦੇ ਹੋ?
ਹਾਂ, ਡੀਜ਼ਲ ਵਾਸਤੇ ਤਿਆਰ ਕੀਤਾ 5000 ਲੀਟਰ ਦਾ।
ਅੱਛਾ ਜੀ।
ਪੰਪ ਵਾਲਾ, ਜਿਵੇਂ ਪੰਪ ਦੇ ਸਿਸਟਮ ਹੁੰਦਾ ਗੰਨ ਵਾਲਾ, ਰੀਡਿੰਗ ਵਾਲਾ, ਉਸ ਤਰ੍ਹਾਂ ਵਧੀਆ ਆਟੋ ਕੱਟ ਗੰਨ ਲਾ ਕੇ ਤਿਆਰ ਕੀਤਾ ਹੈ।
ਹਾਂਜੀ ਹਾਂਜੀ। ਅੱਛਾ। ਅੱਛਾ ਜੀ।
ਜੀਪ ਵਾਲੇ ਟ੍ਰੇਲਰ ਤਿਆਰ ਕੀਤੇ ਹੈ।
ਅੱਛਾ ਜੀ।
ਉਹ ਵੀ ਜੈਕ ਲਾਇਆ ਆਪਾਂ, ਜੈਕ ਲਾ ਕੇ ਤਿਆਰ ਕਰਾਇਆ, ਪੂਰਾ ਸ਼ੌਂਕ ਦਾ ਤਿਆਰ ਕਰਵਾਇਆ ਉਹਨਾਂ ਨੇ।
ਜੀ ਵਾਲੀ ਹੈ। ਅੱਛਾ ਜੀ। ਅੱਛਾ ਜੀ। ਆਹ ਦੇਖੀ ਜਾਂਦੇ ਹੋ, ਮਤਲਬ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਚੱਲਦੇ ਆ, ਵੀਡੀਓ ਚੱਲੀ ਜਾਂਦੇ ਆ, ਇਹ ਸਾਰਾ ਕੁਛ ਇਹ ਭਰਾਵਾਂ ਨੇ ਹੱਥੀਂ ਤਿਆਰ ਕਰਿਆ ਆਪਦੇ। ਮਸ਼ੀਨਾਂ ਮਸ਼ੂਨਾਂ ਇੱਥੇ ਪੂਰੀਆਂ, ਪੂਰਾ ਪ੍ਰਬੰਧ ਹੈ। ਜਿਵੇਂ ਹੁਣ ਕਣਕ ਦਾ ਸੀਜ਼ਨ ਹੈ, ਜੇ ਕੋਈ ਕਿਸਾਨ ਭਰਾ ਮਸ਼ੀਨ ਲੈਣ ਆ ਜੇ ਜਾਂ ਤਿਆਰ ਕਰਾਉਣੀ ਹੋਵੇ ਕਿਸੇ ਨੇ?
ਇਹ ਸਾਈ ਤੇ ਹੀ ਬਣਦੀ ਆ।
ਸਾਈ ਤੇ।
ਬੀਟੀ ਮਸ਼ੀਨ ਵੀ, ਕਣਕ ਵਾਲੀ ਵੀ।
ਹਾਂਜੀ। ਅੱਛਾ ਜੀ।
ਆਪਾਂ ਹਜੇ ਕੋਈ ਮਤਲਬ ਐਡਵਾਂਸ ਤਿਆਰ ਨਹੀਂ ਕਰਕੇ ਰੱਖਦੇ, ਸਾਈ ਤੇ ਹੀ ਤਿਆਰ ਕਰਵਾ।
ਸਾਈ ਤੇ ਹੈ, ਐਡਵਾਂਸ ਤਿਆਰ ਕਰਕੇ ਰੱਖਦੇ ਵੀ ਜੇ ਕਿਸੇ ਨੇ ਸਾਈ।
ਆਉਣ ਵਾਲੇ ਟਾਈਮ 'ਚ ਆਪਾਂ ਤਿਆਰ ਕਰਕੇ ਰੱਖਿਆ ਕਰਾਂਗੇ। ਇਹ ਬਹੁਤ ਦਿੱਕਤ ਆਉਂਦੀ, ਬਹੁਤ ਸਾਨੂੰ ਕਿਸਾਨ ਭਰਾ ਕਹਿੰਦੇ ਸਾਨੂੰ ਵੀ ਤੁਸੀਂ ਤਿਆਰ ਕਰਕੇ ਰੱਖੋ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂ, ਜਿਵੇਂ ਹੁਣ ਮੇਰੇ ਵਰਗਾ ਇਧਰੋਂ ਤਾਂ ਕਣਕ ਬੀਜਣੀ ਹੈ, ਉਧਰੋਂ ਮਸ਼ੀਨ ਮੰਗਵੀਂ ਟੱਕਰਦੀ ਅੱਜ ਕੱਲ, ਤੇ ਉਦੋਂ ਫਿਰ ਅਗਲਾ ਮਿਸਤਰੀ ਕੋਲੇ ਭੱਜਦਾ।
ਹਾਂ, ਮੌਕੇ ਤੇ। ਨਹੀਂ। ਹਾਂ, ਨਹੀਂ, ਆਉਣ ਵਾਲੇ ਟਾਈਮ 'ਚ ਆਪਾਂ ਕੋਸ਼ਿਸ਼ ਕਰੀ ਜਾਂਦੇ ਆ ਵੀ ਸਾਰੇ ਇੰਪਲੀਮੈਂਟ ਬਣਾ ਕੇ ਰੱਖਾਂਗੇ।
ਅੱਛਾ ਜੀ। ਅੱਛਾ ਜੀ।
ਸਾਨੂੰ ਬਹੁਤ ਪਿਆਰ ਕੀਤਾ ਸਾਰੇ ਪਿੰਡ ਨੇ, ਬਾਹਰ ਦੇ ਕਿਸਾਨਾਂ ਨੇ ਵੀ, ਤੇ ਆਉਣ ਵਾਲੇ ਟਾਈਮ 'ਚ ਆਪਾਂ ਕੋਸ਼ਿਸ਼ ਫੁੱਲ ਕਰਾਂਗੇ।
ਹਾਂਜੀ ਹਾਂਜੀ। ਤੇ ਇੱਕ ਆਪਾਂ ਚੁੰਝੂ ਤਿਆਰ ਕਰੇ ਆ, ਤੋਤੇ ਜਿਹਨੂੰ ਕਹਿ ਦਿੰਦੇ ਆ, ਕਿੰਨੇ ਕਿੰਨੇ ਤਿਆਰ ਕਰੇ?
ਤੋਤੇ ਬਹੁਤ ਵਧੀਆ, 7 ਤੋਤੇ ਤਿਆਰ ਕੀਤੇ ਆ ਆਪਣੇ, ਬਹੁਤ ਵਧੀਆ ਚੱਲਦੇ ਆ।
ਅੱਛਾ ਜੀ। ਅੱਛਾ ਜੀ।
9 ਵੀ ਕਰ ਦਿੰਦੇ ਆ
ਨੌ ਵੀ ਕਰ ਜਿੰਨੇ ਉਹ ਤਾਂ ਇੱਛਾ ਹੈ ਅਗਲੇ, ਕਲਟੀਵੇਟਰ ਵੀ ਜਿੰਨੇ।
ਟਰੈਕਟਰ ਦੇ ਹਿਸਾਬ ਨਾਲ।
ਅੱਛਾ।
15 ਕਲਟੀਵੇਟਰ ਫੋਲਡਿੰਗ ਵੀ ਤਿਆਰ ਕੀਤੇ ਸੀ ਆਪਾਂ, ਉਹ ਵੀ ਬਹੁਤ ਵਧੀਆ ਚੱਲਦੇ ਆ।
ਠੀਕ ਹੈ ਜੀ। ਠੀਕ ਹੈ। ਅੱਛਾ ਜੀ, ਆਹ ਦੇਖ ਲਓ ਮਿੱਤਰੋ, ਤੁਸੀਂ ਵੀਡੀਓ ਦੇ ਵਿੱਚ ਚੱਲੀ ਜਾਂਦੀਆਂ ਵੀਡੀਓ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਕੰਮ ਆ ਭਰਾਵਾਂ ਦਾ। ਜੇ ਬਾਈ ਕਿਸਾਨ ਭਰਾ ਨੇ ਕਿਸੇ ਨੇ ਤਵੀਆਂ ਤਿਆਰ ਕਰਾਉਣੀਆਂ ਹੋਣ, ਕਿੰਨੀਆਂ ਹੀ ਕਰਾਉਣੀਆਂ ਹੋਣ?
ਤਵੀਆਂ ਵੀ ਤਿਆਰ ਕਰਦੇ ਆ ਵੀ ਆਪਾਂ। ਹਾਂਜੀ,
20, 25, 30, 40?
20 ਤਵੀਆਂ ਤੱਕ ਆਪਾਂ ਤਿਆਰ ਕਰ ਦਿੰਦੇ
20 ਤਾਂ ਹੀ ਕਰਦੇ ਆ ਭਰਾ, ਆਪਾਂ ਮਾੜੀ ਕਰਦੇ ਵੀ ਭਰਾ ਨਾਲ ਚੌੜ।
ਤੇ 16 ਤਵੀਆਂ ਆਪਣੇ ਪਿੰਡ 'ਚ ਹੀ ਬਣਾ ਕੇ ਦਿੱਤੀਆਂ ਆਪਾਂ।
ਅੱਛਾ ਜੀ, ਵਧੀਆ ਲੱਕ ਲੁੱਕ ਤੇ ਵਧੀਆ।
ਬਹੁਤ ਬਹੁਤ ਵਧੀਆ,
ਉਹ ਮਿੱਤਰੋ ਕੋਈ ਘਬਰਾਉਣ ਦੀ ਲੋੜ ਨਹੀਂ, ਆਪਣੇ ਪਿੰਡ ਦੇ ਆ, ਗੰਗਾ ਦੇ ਵਿੱਚ ਬੈਠੇ ਆ, ਜ਼ਿਲ੍ਹਾ ਸਰਸਾ, ਤੇ ਗਿਆਨੀ ਧਿਆਨੀ ਬੰਦੇ ਆ, ਕੋਈ ਠੱਗੀ ਠੋਰੀ ਵਾਲਾ ਕੰਮ ਹੈ ਨਹੀਂ ਭਰਾਵਾਂ ਕੋਲੇ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਬਹੁਤ ਕਾਮਯਾਬ ਆ ਉਹ ਤਾਂ ਝੋਨੇ ਵਾਲਿਆਂ ਨੇ, ਦੂਜੇ ਭਰਾਵਾਂ, ਕਿਸਾਨ ਭਰਾਵਾਂ ਨੇ ਬਹੁਤ ਪਸੰਦ ਕੀਤਾ।
ਅੱਛਾ ਜੀ।
ਜਿਵੇਂ ਹੁਣ ਕੁੱਟਲ ਚ ਨਹੀਂ ਚੱਲਦੇ, ਆਪਾਂ ਤਿਆਰ ਕੀਤੇ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਵੇਂ ਕੋਈ ਸਾਂਝੀ ਵੱਟ ਹੈ, ਉਹਨੂੰ ਤਗੜੀ ਕਰਨੀ ਹੈ, ਉਹਨੂੰ ਛਿੱਲ ਵੀ ਸਕਦੇ ਆ, ਉਹਨੂੰ ਤਗੜੀ ਵੀ ਕਰ ਸਕਦੇ ਆ।
ਹਾਂਜੀ। ਉਹ ਤਾਂ ਫਿਰ ਮੱਥੇ ਹੀ ਵਾਲਾ ਮਾਰਨਾ ਪੈਂਦਾ, ਉਹ ਹੀ ਖੋਲਣਾ ਪੈਂਦਾ ਉਹ।
ਨਾ ਨਾ ਨਾ, ਨਟ ਚਾਬੀ ਪਾਣਾ ਨਹੀਂ ਚੱਕਣਾ, ਬਸ ਉਹਨੂੰ ਉੱਤੇ ਹੈਂਡਲ ਲੱਗਿਆ, ਹੈਂਡਲ ਖੋਲ ਕੇ ਤਵਾ ਘੁਮਾਓ, ਸਾਂਝੀ ਵੱਟ ਹੈ ਚਾਹੇ ਖਾਲ ਦੀ ਵੱਟ ਹੈ, ਉਹਨੂੰ ਤਗੜੀ ਕਰਨੀ ਹੈ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ, ਪੂਰੀ ਤਗੜੀ ਕਰ ਦਿੰਦੀ ਹੈ।
ਬਸ ਇੱਕ ਘੰਟੇ ਦੇ ਵਿੱਚ ਭਾਵੇਂ 50 ਕਿੱਲੇ ਦੀਆਂ ਵੱਟਾਂ ਤਗੜੀਆਂ ਕਰ ਲਓ।
ਲੈ ਵੀ ਸੱਜਣੋ, ਬਹੁਤ ਹੀ ਵਧੀਆ ਕੰਮ ਆ। ਤੇ ਕੋਈ ਨਟ ਚਾਬੀ ਪਾਨਾ ਕਹਿੰਦੇ ਚੱਕਣਾ ਹੀ ਨਹੀਂ, ਹੈਂਡਲ ਲੱਗਿਆ ਉਹਦੇ ਉੱਤੇ, ਦੇਖੀ ਜਾਂਦੇ ਤੁਸੀਂ ਵੀਡੀਓ ਦੇ ਵਿੱਚ। ਤੇ ਇੱਕ ਆਪਾਂ ਜਿਹੜੇ ਕਿ ਆਮ ਆਪਣੇ ਕੋਲ ਡਰਮ ਸੀ ਪਹਿਲਾਂ, ਉਹਨਾਂ ਦੇ ਉੱਤੇ ਆਪਾਂ ਕੋਈ ਫੁਹਾਰਿਆਂ ਵਾਲਾ ਕੀਤਾ।
ਹਾਂਜੀ, ਸੁਧਾਰ ਕੀਤਾ ਉਹਨਾਂ ਦਾ ਆਪਾਂ, ਉਹਨਾਂ ਦੇ ਆਪਾਂ ਬੂਮ ਬਣਾ ਕੇ ਲਾਇਆ ਡਰਮ ਦੇ ਉੱਤੇ, 30 ਫੁੱਟ ਥਾਂ ਲੈ ਜਾਂਦਾ, ਕਿੱਲੇ 'ਚ ਮੰਨ ਲਓ 3 ਗੇੜੇ ਲੱਗਦੇ ਆ।
ਅੱਛਾ ਜੀ। ਤਿੰਨ ਗੇੜੇ ਲੱਗ।
ਉਹਦੇ ਨਾਲ ਸਪਰੇਅ ਉੱਤੋਂ ਫੁਹਾਰੇ ਨਾਲ ਮੰਨ ਲਓ ਬਹੁਤ ਵਧੀਆ ਹੁੰਦੀ ਆ, ਕਿਸਾਨ ਭਰਾ ਉਹਨੂੰ ਬਹੁਤ ਪਸੰਦ ਕਰਦੇ ਆ।
ਅੱਛਾ ਜੀ। ਅੱਛਾ ਜੀ।
ਇੱਕ ਗੰਨ ਹੁੰਦੀ ਆ, ਉਹ ਸਾਈਡ ਤੋਂ ਪਾਣੀ ਪੈਂਦਾ, ਇਹ ਉੱਤੋਂ ਪਾਣੀ ਪੈਂਦਾ।
ਹਾਂਜੀ।
ਉਹ ਆਪਾਂ ਇਸੇ ਕਿਸਾਨ ਭਰਾਵਾਂ ਨੂੰ ਲਾ ਕੇ ਦਿੱਤਾ, ਉਹਨਾਂ ਨੇ ਬਹੁਤ ਪਸੰਦ ਕੀਤਾ ਉਸ ਚੀਜ਼ ਨੂੰ, ਬਹੁਤ ਹੀ ਕਾਮਯਾਬ ਚੀਜ਼ ਆ ਉਹ।
ਠੀਕ ਹੈ ਜੀ। ਅੱਛਾ ਜੀ।
ਹੁਣ ਉਹੀ ਚੀਜ਼ ਜਿਵੇਂ ਹੁਣ ਆਪਦਾ ਦੂਜੇ ਬੂਮ ਤੇ ਲੱਗਦੀ ਹੈ, ਇਹੀ ਡਰਮ।
ਹਾਂਜੀ ਹਾਂਜੀ।